ਗੱਲ ਕਰਦੇ ਹਾਂ ਸਿਆਸੀ ਮਾਹਿਰ ਮਾਲਵਿੰਦਰ ਸਿੰਘ ਮਾਲੀ ਦੀ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ। ਜਾਂ ਇਸ ਨੂੰ ਲੈ ਕੇ ਹੁਣ ਬਵਾਲ ਵੀ ਮਚਿਆ ਹੋਇਆ। ਮੁਹਾਲੀ ਪੁਲਿਸ ਨੇ ਮਾਲਵਿੰਦਰ ਸਿੰਘ ਮਾਲੀ ਨੂੰ ਪਟਿਆਲਾ ਤੋਂ ਗ੍ਰਿਫਤਾਰ ਕੀਤਾ ਹੈ। ਮੁਹਾਲੀ C I A ਨੇ I T act ਤਹਿਤ ਕੇਸ ਦਰਜ ਹੋਣ ਦਾ ਹਵਾਲਾ ਦਿੰਦਿਆਂ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ ਹੈ। ਉਹਨੇ ਕਿਹਾ ਕਿ ਸੈਕਸ਼ਨ ਸਤਾਹਠ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਨਵਜੋਤ ਸਿੱਧੂ ਦੇ ਸਿਆਸੀ ਸਲਾਹਕਾਰ ਵੀ ਰਹਿ ਚੁੱਕੇ ਨੇ ਮਾਲਵਿੰਦਰ ਮਾਲੀ, ਲੇਕਿਨ ਹੁਣ ਜਿਸ ਤਰ੍ਹਾਂ ਦੇ ਨਾਲ ਗ੍ਰਿਫਤਾਰੀ ਹੋਈ ਹੈ, ਉਸ ਨੂੰ ਲੈ ਕੇ aam aadmi party ਦੀ ਸਰਕਾਰ ਤੇ ਵਿਰੋਧੀ ਨਿਸ਼ਾਨਾ ਵੀ ਸਾਧ ਰਹੇ ਨੇ। ਸੋ ਦੱਸ ਦਈਏ ਕਿ ਸੈਕਸ਼ਨ ਸਤਾਹਠ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਦੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਕਾਰਵਾਈ ਹੋਈ ਹੈ ਤੇ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਮਾਲਵਿੰਦਰ ਮਾਲੀ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਵੀ ਰਹਿ ਚੁੱਕੇ ਨੇ। ਸੋ ਸਿਆਸੀ ਮਾਹਿਰ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਕਾਰਵਾਈ ਹੋਈ ਹੈ, ਉਸ ਨੂੰ ਲੈ ਕੇ ਨਿਸ਼ਾਨਾ ਵਿਰੋਧੀ ਜਿਹੜੀ ਹੈ ਉਹ aam aadmi party ਦੀ ਸਰਕਾਰ ਤੇ ਵੀ ਸਾਧ ਰਹੀ ਹੈ। ਇੱਥੇ ਮੁਹਾਲੀ ਪੁਲਿਸ ਨੇ ਮਾਲਵਿੰਦਰ ਸਿੰਘ ਨੂੰ ਪਟਿਆਲਾ ਤੋਂ ਗ੍ਰਿਫਤਾਰ ਕੀਤਾ ਹੈ। ਤਸਵੀਰਾਂ ਵੀ ਹੈ ਜੋ ਸਾਹਮਣੇ ਆਈਆਂ ਨੇ। ਮੁਹਾਲੀ C I A ਨੇ I T act ਤਹਿਤ ਇੱਥੇ ਕੇਸ ਦਰਜ ਹੋਣ ਦਾ ਹਵਾਲਾ ਦਿੰਦਿਆਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ। ਕਿਹਾ ਕਿ ਸੈਕਸ਼ਨ ਸਤਾਹਠ ਦੇ ਤਹਿਤ ਇੱਥੇ ਮਾਮਲਾ ਦਰਜ ਕੀਤਾ ਗਿਆ, ਲੇਕਿਨ ਵਿਰੋਧੀ ਕਹਿ ਰਹੇ ਨੇ ਕਿਆ ਇਹ ਅਣਐਲਾਨੀ ਐਮਰਜੈਂਸੀ ਹੈ, ਕਿਉਂਕਿ ਇਸ ਤਰ੍ਹਾਂ ਦੇ ਨਾਲ ਆਪਣੀ ਗੱਲ ਕਹਿਣ ਦਾ ਹੱਕ ਤਾਂ ਸਭ ਨੂੰ ਹੈ। ਸਿਆਸੀ ਸਲਾਹਕਾਰ ਰਹਿ ਚੁੱਕੇ ਨੇ ਉਹ ਨਵਜੋਤ ਸਿੰਘ ਸਿੱਧੂ ਦੇ ਵੀ। ਸੋ ਅਜਿਹੇ ਵਿਚਕਾਰ ਸਿਆਸੀ ਮਾਹਿਰ ਦੇ ਤੌਰ ਤੇ ਉਹ ਕਈ ਵਾਰ ਆਪਣੀ ਰਾਏ ਰੱਖਦੇ ਨੇ, ਬਿਆਨ ਦਿੰਦੇ ਨੇ। ਸੋ ਇਸ ਤੋਂ ਬਾਅਦ I T act ਦੇ ਤਹਿਤ ਉਹਨਾਂ ਨੂੰ ਹੁਣ ਗ੍ਰਿਫਤਾਰ ਕੀਤੇ ਜਾਣ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਸੋ ਮੁਹਾਲੀ ਪੁਲਿਸ ਨੇ ਮਾਲਵਿੰਦਰ ਸਿੰਘ ਨੂੰ ਪਟਿਆਲਾ ਤੋਂ ਗ੍ਰਿਫਤਾਰ ਕੀਤਾ। ਦੱਸਦੀ ਕਿ ਮੁਹਾਲੀ C I A ਨੇ I T act ਤਹਿਤ ਕੇਸ ਦਰਜ ਹੋਣ ਦਾ ਇੱਥੇ ਹਵਾਲਾ ਦਿੱਤਾ ਹੈ।
ਆਜੋ ਆਜੋ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ, ਆਜੋ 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 ਆਜੋ, ਬੈਠ ਜਾਓ।
ਸਰ ਆਓ ਸਰ, ਤੁਸੀਂ ਬਾਈ ਇੱਥੇ ਬੈਠੋ, ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਕੋਈ ਨਹੀਂ ਜੀ, ਉਹ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਜੀ ਸਰ, ਐਫ ਆਈ ਆਰ ਦਰਜ ਹੋ ਗਈ ਤੁਹਾਡੇ ਅਗੇਂਸਟ ਜੀ, ਉਹਦੇ ਅਗੇਂਸਟ ਕਰਨਾ।
ਓਕੇ ਓਕੇ ਓਕੇ, ਇਨਵੈਸਟੀਗੇਸ਼ਨ ਹੋ ਗਈ ਬਾਈ ਜੀ।
ਰਿਸਪੈਕਟਫੁਲੀ ਤੁਸੀਂ ਸਾਡੇ ਨਾਲ ਦੇਖੋ, ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ, ਤੁਹਾਡੇ ਨਾਲ ਸਰ ਅਸੀਂ ਰਿਸਪੈਕਟਫੁਲੀ ਗੱਲ ਕਰ ਰਹੇ ਹਾਂ, ਪਲੀਜ਼ ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ, ਸੁਣੋ ਪਹਿਲਾਂ ਮੈਂ ਜੋ ਕਹਿ ਰਿਹਾ।
ਨਹੀਂ ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਬੇਨਤੀ ਸੁਣੋ। ਰਾ ਤੁਸੀਂ ਮੈਨੂੰ ਅਰੈਸਟ ਕਰ ਰਹੇ ਹੋ ਮੈਨੂੰ?
ਹਾਂ ਹਾਂ ਬਿਲਕੁਲ ਆਏ ਹਾਂ, ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਅੱਛਾ ਜੀ। ਨਾ ਬਾਈ ਜੀ, ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ।
ਓਕੇ ਓਕੇ।
ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ,
ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ,
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ
ਦੱਸ ਦੋ ਪਹਿਲਾਂ।
ਮੈਂ ਕਿਹਾ ਵਾਰੰਟ ਦੀ ਐਫ ਆਈ ਆਰ 'ਚ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ।
ਐਫ I R ਜਿਹੜੀ ਐਫ ਆਈ ਆਰ ਹੁੰਦੀ ਨਾ, ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ, ਐਫ I R ਦੇ ਵਿੱਚ ਐਫ I R ਅਸੀਂ ਉਸ ਗਰਾਊਂਡ, ਹਾਂ,
warrant the ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ। ਨਾ ਤੁਹਾਡੇ ਕੋਲ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, ਐਫ ਆਈ ਆਰ ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ ਬਾਈ ਜੀ, ਤੁਸੀਂ ਅਰੈਸਟ ਕਰ ਸਕਦੇ ਹੋ
ਮੈਂ ਤੁਹਾਨੂੰ ਆਪਣਾ ਆਇਡੈਂਟੀਟੀ ਕਾਰਡ ਦਿਖਾ ਦਿੱਤਾ,
ਐਫ ਆਈ ਆਰ
ਤੁਹਾਡਾ।
ਆਇਡੈਂਟੀਟੀ ਦੇ ਦਿੱਤੀ, ਆਇਡੈਂਟੀਟੀ ਦੇ, ਇੱਕ ਬੰਦੇ ਨੂੰ ਗੱਲ ਕਰਨ, ਇੱਕ ਬੰਦੇ ਨੂੰ ਗੱਲ ਕਰਨ, ਕੋਈ ਗੱਲ ਨਹੀਂ, ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ
ਕੀ ਆ ਬਾਈ ਜੀ? ਐਫ ਆਈ ਆਰ ਕੀ ਆ?
ਬਾਈ ਜੀ, ਮੈਂ ਤੁਹਾਨੂੰ ਇਹ ਮੈਂ ਤੁਹਾਨੂੰ ਇਹ ਦੱਸਦਾ
ਬਸ ਚਲੋ ਬਾਈ ਜੀ ਹੁਣ ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੁਹਾਲੀ ਜਾਣਾ ਹੈ, ਠੀਕ ਹੈ ਜੀ।
ਕਿੱਥੇ ਚੱਲਾਂ
I T city ਥਾਣੇ ਪੁਲਿਸ ਸਟੇਸ਼ਨ ਤੁਹਾਡੀ ਐਫ ਆਈ ਆਰ ਲੌਜ ਹੋਈ
ਨਾ, ਕੀ ਐਫ ਆਈ ਆਰ ਕੀ ਆ ਮੈਨੂੰ?
ਜੋ ਮੈਂ ਕਹਿ ਰਿਹਾ ਤੁਹਾਨੂੰ ਜੀ। I T
ਨਹੀਂ, ਦੱਸੋ ਤਾਂ ਸਹੀ ਬਾਈ ਜੀ।
ਅੱਛਾ,
ਸਤਾਹਠ I T ਸਤਾਹਠ I T city, ਉਹ ਤੁਹਾਨੂੰ ਤੁਸੀਂ ਪੁੱਛੋ।
ਕੀ ਹੁੰਦਾ ਉਹ? ਨਾ ਤੁਸੀਂ
I T
ਨਹੀਂ, ਤੁਸੀਂ ਦੱਸੋ
ਸਮਝਾਓ
act ਦੇ I T ਐਕਟ ਦੇ ਅਧੀਨ ਦਰਜ ਹੋਈ ਹੈ।
ਤਾਂ ਸਹੀ।
ਨਾ, ਦੱਸੋ ਨਾ, ਐਫ ਆਈ ਆਰ ਦਾ ਵੇਰਵਾ ਦੱਸੋ ਨਾ।
ਤੁਸੀਂ ਸੁਣੋ ਮੇਰੀ ਗੱਲ ਸੁਣੋ, ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ, ਤੁਸੀਂ ਅਕਿਊ ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ, ਠੀਕ ਹੈ?
ਤੁਹਾਨੂੰ ਪਤਾ ਨਹੀਂ ਵੀ ਐਫ ਆਈ ਆਰ ਕੀ ਆ, ਐਕਟ ਕੀ ਆ? ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਚਲੋ ਯਾਰ, ਚਲੋ ਖੜੋ ਯਾਰ, ਬੁਲਾਓ
ਆਓ ਆਓ
ਨਹੀਂ ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ ਤੁਹਾਨੂੰ ਤੁਹਾਡੇ
ਬਾਕੀ ਬੰਦੇ ਵੀ।
ਆਪ ਹੀ ਵਗ ਜਾਓ ਯਾਰ, ਐਡੀ ਕੀ ਗੱਲ ਆ।
ਨਾਲ।
ਤੁਸੀਂ ਪਾ ਰਹੇ ਆ ਡਿਊਟੀ ਡਿਵੀਜ਼ਨ ਪਾ
ਨਹੀਂ ਪਾ ਰਹੇ।
ਤੁਸੀਂ ਨਾ ਨਾ ਤੁਸੀਂ ਮੈਨੂੰ ਗੱਲ
ਰਹੇ ਆ ਤੁਸੀਂ, ਇੱਕ ਬੰਦਾ ਸਾਨੂੰ ਕੁਐਸਚਨ ਕਰੇ, ਤੁਸੀਂ ਪਾ ਰਹੇ, ਕੋਈ ਨਹੀਂ।
ਕੋਈ ਨਹੀਂ,
ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈਵ ਚੱਲ ਰਹੀ,
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਤੁਸੀਂ
ਕੋਈ ਨਹੀਂ,
ਕੋਈ ਪ੍ਰੋਬਲਮ ਵਾਲੀ ਨਹੀਂ।
ਨਾ ਨਾ ਤੁਸੀਂ ਮੈਨੂੰ ਇਹ ਦੱਸੋ,
ਫੇਰ ਕੀ ਹੋ ਗਿਆ?
ਹਾਂਜੀ ਬੋਲੋ।
ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ ਨਾ, ਚਲ ਓਕੇ ਬਾਈ, ਮੇਰੀ ਦਵਾਈਆਂ
ਨਹੀਂ, ਜਦੋਂ ਤੁਰਨਾ ਨਹੀਂ ਉਹਨੂੰ ਕੀ ਕਹਿੰਦੇ ਆ? ਬਸ ਤੇ ਚਲੋ।
ਆਜੋ ਭਾਜੀ, ਆਜੋ।
ਨੇ, ਮੈਂ ਉਹ ਲੈ ਲਾਂ ਆਪਾਂ।
ਮੈਂ ਕਿਹਾ ਸਾਰਾ ਕੁਝ ਮੇਰੀ ਗੱਲ ਸੁਣੋ, ਆ ਜਾਓ ਆ ਜਾਓ, ਕੋਈ ਗੱਲ ਨਹੀਂ,
ਲੈ ਲੈ। ਕੋਈ ਨਹੀਂ, ਕੋਈ ਨਹੀਂ,
ਸਰ ਆਓ ਸਰ, ਤੁਸੀਂ
ਫਿਰ ਕਿਹੜੀ ਗੱਲ,
ਬੈਠੇ ਗੱਲਾਂ ਕਰ ਰਹੇ।
ਸਭ ਬਾਈ ਇੱਥੇ ਬੈਠੋ, ਉਹ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਗੱਲ, ਬੈਠ ਜਾਓ।
ਕੋਈ ਨਹੀਂ ਜੀ, ਉਹ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਸਰ, ਐਫ ਆਈ ਆਰ ਦਰਜ ਹੋ ਗਈ ਤੁਹਾਡੇ ਅਗੇਂਸਟ ਜੀ,
ਓਕੇ।
ਸੋ ਇਹ ਤਸਵੀਰਾਂ ਨੇ ਜਦੋਂ ਸੀਆਈਏ ਸਟਾਫ ਇੱਥੇ ਪਹੁੰਚਿਆ, IT act ਤਹਿਤ ਕੇਸ ਦਰਜ ਹੋਣ ਦਾ ਹਵਾਲਾ ਦਿੰਦਿਆਂ ਇੱਥੇ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ।
ਇਹਦੇ ਅਗੇਂਸਟ ਕਰਨਾ।
ਹਾਲਾਂਕਿ ਬੜੀ ਹੈਰਾਨੀ ਉਹਨਾਂ ਨੇ ਜ਼ਾਹਿਰ ਕੀਤੀ ਹੈ, ਕਿਉਂਕਿ ਅਚਨਚੇਤ ਇਸ ਤਰ੍ਹਾਂ ਦੇ ਨਾਲ ਟੀਮ ਜਦੋਂ ਪਹੁੰਚੀ ਹੈ, ਉਹ ਪੁੱਛਦੇ ਰਹੇ ਕਿ ਆਖਿਰ ਕਿਸ ਦੀ ਕਿਸ ਤਰ੍ਹਾਂ ਉਹਨਾਂ ਨੂੰ ਇੱਥੇ ਗ੍ਰਿਫਤਾਰ ਕਰਨ ਲਈ ਟੀਮ ਪਹੁੰਚੀ ਹੈ, ਉਹਨਾਂ ਦਾ ਕਸੂਰ ਕੀ ਹੈ, ਲੇਕਿਨ ਇਸ ਬਾਰੇ ਕੋਈ ਖੁਲਾਸਾ ਨਹੀਂ ਕੀਤਾ ਗਿਆ। ਦਮਨਪ੍ਰੀਤ ਸਾਡੇ ਨਾਲ ਜੁੜ ਚੁੱਕੇ ਨੇ। ਦਮਨ, ਸਿਆਸੀ ਸਲਾਹਕਾਰ ਵੀ ਰਹਿ ਚੁੱਕੇ ਨੇ, ਸਿਆਸੀ ਮਾਹਿਰ ਨੇ ਮਾਲਵਿੰਦਰ ਮਾਲੀ, ਲੇਕਿਨ ਜਿਸ ਤਰ੍ਹਾਂ ਦੇ ਨਾਲ ਟੀਮ ਇੱਥੇ ਪਹੁੰਚੀ ਹੈ, ਭੌਚੱਕੇ ਰਹਿ ਗਏ ਮਾਲਵਿੰਦਰ ਮਾਲੀ ਜਦੋਂ ਕਿ ਟੀਮ ਇੱਥੇ ਗ੍ਰਿਫਤਾਰ ਕਰਨ ਲਈ ਪਹੁੰਚੀ ਹੈ। ਕੀ ਕੁਝ ਹੁਣ ਤੱਕ ਦੀ ਸਾਰੀ ਅਪਡੇਟ ਹੈ? ਕਿਸ ਵੇਲੇ ਟੀਮ ਪਹੁੰਚੀ ਸੀ ਇੱਥੇ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ?
ਬਿਲਕੁਲ ਰਾਧਾ, ਦੱਸ ਦਈਏ ਕਿ ਮਾਲਵਿੰਦਰ ਮਾਲੀ ਅਕਸਰ ਬੇਬਾਕੀ ਦੇ ਨਾਲ ਬੋਲਦੇ ਨੇ, ਭਾਵੇਂ ਉਹ ਨਿਊਜ਼ ਡਿਬੇਟਾਂ ਦੇ ਵਿੱਚ ਹੋ ਗਿਆ ਜਾਂ ਸੋਸ਼ਲ ਮੀਡੀਆ ਤੇ ਹੋ ਗਏ ਜਾਂ ਕਿਸੇ ਨੂੰ ਸਲਾਹ ਦਿੰਦੇ ਹੋਏ ਜਾਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਬੜੀ ਬੇਬਾਕੀ ਦੇ ਨਾਲ ਸਰਕਾਰ ਨੂੰ ਲੈ ਕੇ ਸਵਾਲ ਚੱਕਦੇ ਨੇਗੇ। ਤਾਂ ਕੱਲ ਸਾਢੇ ਅੱਠ ਵਜੇ ਦਾ ਇਹ ਘਟਨਾ ਜਿਹੜੀ ਦੱਸੀ ਜਾ ਰਹੀ ਕਿ ਪਟਿਆਲਾ ਦੇ ਵਿੱਚ ਆਪਣੇ ਭਰਾ ਦੇ ਘਰ ਪਹੁੰਚੇ ਸੀ ਮਾਲਵਿੰਦਰ ਮਾਲੀ, ਜਿੱਥੇ ਇੱਕਦਮ ਜਿਹੜੀ ਆ ਉਹ C I A staff Mohali ਜਿਹੜੀ ਪੁਲਿਸ ਹੈ ਉਹ ਆ ਜਾਂਦੀ ਹੈ ਔਰ ਉਸ ਤੋਂ ਬਾਅਦ ਮਾਲਵਿੰਦਰ ਮਾਲੀ ਨੂੰ ਆਪਣੇ ਨਾਲ ਚੱਲਣ ਨੂੰ ਕਹਿੰਦੀ ਹੈਗੀ ਹੈ ਕਿ ਤੁਸੀਂ ਸਾਡੇ ਨਾਲ ਚਲੋ, ਤੁਹਾਡੇ ਤੇ ਮਾਮਲਾ ਦਰਜ ਹੋਇਆ। ਜਦੋਂ ਮਾਲਵਿੰਦਰ ਮਾਲੀ ਨੇ ਇੱਕ ਵੀਡੀਓ ਵੀ ਪਾਈ ਹੈਗੀ ਹੈ, ਇਸ ਦੇ ਵਿੱਚ ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਹੋ ਰਿਹਾ ਹੈਗਾ ਕਿ ਕਿਸ ਚੀਜ਼ ਦਾ ਮਾਮਲਾ ਦਰਜ ਕੀਤਾ ਗਿਆ, ਮਾਲਵਿੰਦਰ ਮਾਲੀ ਪੁੱਛ ਰਹੇ ਨੇਗੇ। ਔਰ ਉਸ ਦੂਸਰੀ ਥਾਂ ਤੇ ਪੁਲਿਸ ਦੇ ਜਿਹੜੇ ਅਧਿਕਾਰੀ ਪਹੁੰਚੇ ਸੀਗੇ ਉਹਨਾਂ ਦੇ ਵੱਲੋਂ ਇਹ ਆਖਿਆ ਗਿਆ ਕਿ I T act ਦੇ ਤਹਿਤ ਜਿਹੜਾ ਤੁਹਾਡੇ ਤੇ ਮਾਮਲਾ ਦਰਜ ਹੋਇਆ, ਮੈਂ ਜ਼ਿਆਦਾ ਤੁਹਾਨੂੰ ਡਿਟੇਲ ਨਹੀਂ ਦੇ ਸਕਦਾ ਕਿਉਂਕਿ ਤੁਸੀਂ ਐਕਿਊਜ਼ਡ ਹੋ।
ਜੀ
ਤੇ ਸਿੱਧੇ ਤੌਰ ਤੇ ਇਹ ਜਿਹੜਾ ਉਹ ਕਿਹਾ ਗਿਆ, ਉਸ ਤੋਂ ਬਾਅਦ ਆਪਣੇ ਨਾਲ ਜਿਹੜਾ ਉਹ ਲਿਜਾਇਆ ਗਿਆ ਹੈਗਾ। ਉਸ ਤੋਂ ਬਾਅਦ ਇਹ ਸਿਆਸਤ ਭਖੀ ਹੈਗੀ ਹੈ। ਔਰ ਮਾਲਵਿੰਦਰ ਮਾਲੀ ਕਿਉਂਕਿ ਲਗਾਤਾਰ ਫੇਸਬੁੱਕਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਜਾਂ ਸੋਸ਼ਲ ਮੀਡੀਆ ਦੇ ਉੱਪਰ, ਭਾਵੇਂ ਟਵਿੱਟਰ ਹੈਂਡਲ ਹੋਵੇ ਭਾਵੇਂ ਫੇਸਬੁੱਕ ਹੈਂਡਲ ਹੋਵੇ, ਉਸ ਦੇ ਉੱਪਰ ਭਾਵੇਂ ਉਹ ਦਿੱਲੀ ਦੇ ਮੁੱਖ ਮੰਤਰੀ ਦੇ ਜੋ ਪੂਰਾ ਮਸਲਾ ਚੱਲ ਰਿਹਾ ਉਸ ਨੂੰ ਲੈ ਕੇ ਵੀ ਜਿਹੜੇ ਆਪਣੇ ਬਿਆਨਬਾਜ਼ੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇਗੀਆਂ, ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਵੀ ਜਿਹੜੀ ਉਹ ਬਿਆਨਬਾਜ਼ੀ ਮੁੱਖ ਮੰਤਰੀ ਦੇ ਵੱਲੋਂ ਕੀਤੀ ਜਿਹੜੀ ਆ ਮਾਲਵਿੰਦਰ ਮਾਲੀ ਦੇ ਵੱਲੋਂ ਕੀਤੀ ਗਈ ਹੈਗੀ ਆ। ਹੁਣ ਇਹ ਜ਼ਰੂਰ ਵੇਖਣ ਵਾਲੀ ਗੱਲ ਹੈ ਕਿ ਕਿਹੜੇ ਮਾਮਲੇ ਨੂੰ ਲੈ ਕੇ ਜਾਂ ਕਿਹੜੀ ਪੋਸਟ ਨੂੰ ਲੈ ਕੇ ਜਾਂ ਕਿਹੜੇ ਅਜਿਹੇ ਸੋਸ਼ਲ ਮੀਡੀਆ ਤੇ ਜਿਹੜੀ ਚੀਜ਼ ਆ ਮਾਲਵਿੰਦਰ ਮਾਲੀ ਨੇ ਪਾਈ ਹੈ ਜਿਸ ਨੂੰ ਲੈ ਕੇ ਇਹ ਕਾਰਵਾਈ ਮਾਲਵਿੰਦਰ ਮਾਲੀ ਤੇ ਹੋਈ ਹੈ, ਇਹ ਹਾਲੇ ਤੱਕ ਕੁਝ ਵੀ ਜਿਹੜਾ ਉਹ ਕਲੀਅਰ ਨਹੀਂ ਹੋ ਪਾਇਆ ਹੈਗਾ ਰਾਧਾ। ਲੇਕਿਨ ਇੱਕ ਸਵਾਲ ਜ਼ਰੂਰ
ਬਿਲਕੁਲ, ਲੇਕਿਨ ਦਮਨ, ਬੜੀ ਹੈਰਾਨੀ ਦੀ ਗੱਲ ਹੈ ਕਿ ਅੱਜ ਦੀ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਆਪਣੀ ਗੱਲ ਸਿਆਸੀ ਮਾਹਿਰ ਅਕਸਰ ਰੱਖਦੇ ਨੇ, ਡਿਬੇਟਸ ਹੁੰਦੀਆਂ ਨੇ, ਕਈ ਤਰ੍ਹਾਂ ਦੇ ਬਿਆਨ ਹੁੰਦੇ ਨੇ, ਲੇਕਿਨ ਇਸ ਤਰ੍ਹਾਂ ਦੇ ਨਾਲ I T act ਤਹਿਤ ਉਹਨਾਂ ਦੀ ਗ੍ਰਿਫਤਾਰੀ ਔਰ ਬਿਨਾਂ ਕਾਰਨ ਦੱਸੇ ਉਹਨਾਂ ਨੂੰ ਇੱਥੋਂ ਦੀ ਟੀਮ ਗ੍ਰਿਫਤਾਰ ਕਰਕੇ ਜਿਸ ਤਰ੍ਹਾਂ ਲੈ ਕੇ ਗਈ ਹੈ, ਔਰ ਜਿਹੜੀ ਪੋਲੀਟੀਕਲ ਰਿਐਕਸ਼ਨਸ ਵੀ ਸਾਹਮਣੇ ਆ ਰਹੀਆਂ ਨੇ ਆਪੋਜੀਸ਼ਨ ਦੀ, ਸਰਕਾਰ ਤੇ ਤਾਨਾਸ਼ਾਹੀ ਦੇ ਇਲਜ਼ਾਮ ਲੱਗ ਰਹੇ ਨੇ ਕਿ ਆਖਿਰ ਕਿਆ ਇਹ ਅਣਐਲਾਨੀ ਐਮਰਜੈਂਸੀ ਹੈ ਜੋ ਇਸ ਤਰ੍ਹਾਂ ਦੇ ਨਾਲ ਗ੍ਰਿਫਤਾਰੀ ਕੀਤੀ ਗਈ ਹੈ?
ਰਾਧਾ, ਇਹ ਕੋਈ ਪਹਿਲਾ ਮਾਮਲਾ ਨਹੀਂਗਾ ਕਿ ਜਿਹੜਾ ਇਸ ਤਰੀਕੇ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ, ਕਿਉਂਕਿ ਇਸ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਬੰਟੀ ਰਮਾਣਾ ਨੂੰ ਵੀ ਇਸੇ ਤਰੀਕੇ ਦੇ ਮਾਮਲੇ ਦੇ ਵਿੱਚ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ।
ਜੀ
ਜਦੋਂ ਬੰਟੀ ਰਮਾਣਾ ਨੂੰ ਵੀ ਇੱਕ ਵੀਡੀਓ ਜਿਹੜੀ ਬੰਟੀ ਰਮਾਣਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪਾਈ ਸੀ ਤਾਂ ਉਹਨਾਂ ਤੇ ਵੀ I T act ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਉਹ ਨਾਨ ਜਿਹੜਾ ਬੇਲੇਬਲ ਜਿਹੜਾ ਆਫੈਂਸ ਸੀਗਾ ਉਸ ਨੂੰ ਨਾਨ ਬੇਲੇਬਲ ਕਰ ਦਿੱਤਾ ਸੀਗਾ ਪੁਲਿਸ ਨੇ। ਇਹ ਇੱਕ ਵੱਡੀ ਗੱਲ ਜਿਹੜੀ ਉਹ ਕਿਤੇ ਨਾ ਕਿਤੇ ਬੰਟੀ ਰਮਾਣਾ ਕੇਸ ਦੇ ਵਿੱਚ ਵੀ ਨਿਕਲ ਕੇ ਸਾਹਮਣੇ ਆਈ ਸੀਗੀ ਤੇ ਹੁਣ ਮਾਲਵਿੰਦਰ ਮਾਲੀ ਦੇ ਕੇਸ ਦੇ ਵਿੱਚ ਵੀ ਸੇਮ ਜਿਹੜਾ ਪੂਰਾ ਮਾਮਲਾ ਕਿਤੇ ਨਾ ਕਿਤੇ ਉਹ ਪਿਕਚਰ ਦੁਹਰਾਈ ਹੈਗੀ ਆ। ਇਹ ਪੰਜਾਬ ਦੇ ਵਿੱਚ ਲਗਾਤਾਰ ਅਜਿਹੇ ਮਾਮਲੇ ਹੋ ਰਹੇ ਨੇ ਕਿ ਜੇਕਰ ਕੋਈ ਬੇਬਾਕੀ ਦੇ ਨਾਲ ਬੋਲਣ ਦੀ ਕੋਸ਼ਿਸ਼ ਕਰਦਾ ਤਾਂ ਜਾਂ ਤਾਂ ਉਸਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਹਿਲਾਂ ਉਸ ਨੂੰ ਧਮਕਾਇਆ ਜਾਂਦਾ, ਜੇ ਉਹ ਧਮਕਾਈ ਜੇ ਧਮਕੀ ਨਾਲ ਵੀ ਨਹੀਂ ਡਰਦਾ ਤਾਂ ਉਸ ਤੋਂ ਬਾਅਦ ਇਸ ਤਰੀਕੇ ਦਾ ਮਾਮਲਾ ਦਰਜ ਹੁੰਦਾ। ਹਾਲਾਂਕਿ ਇਸ ਨੂੰ ਲੈ ਕੇ ਸਿਆਸਤ ਵੀ ਭਖੀ ਹੈ, ਸਿਆਸੀ ਜਿਹੜੀ ਪਾਰਟੀਆਂ ਦੇ ਪ੍ਰਤੀਕਰਮ ਵੀ ਜਿਹੜਾ ਆਉਣੇ ਸ਼ੁਰੂ ਹੋ ਚੁੱਕੇ ਨੇ, ਇਸ ਦੇ ਵਿੱਚ ਉਹ ਸਰਕਾਰ ਨੂੰ ਘੇਰ ਰਹੇ ਨੇਗੇ ਕਿ ਜੇਕਰ ਸਰਕਾਰ ਸਾਹਿਬ ਜੇ ਤੁਹਾਡੇ ਬਾਰੇ ਵੀ ਜੇਕਰ ਇਸੇ ਤਰੀਕੇ ਨਾਲ ਆਪਣੀ ਸੱਤਾ ਦੇ ਵੇਲੇ ਅਸੀਂ ਤੁਹਾਡੇ ਤੇ ਕਾਰਵਾਈ ਕਰਦੇ ਤਾਂ ਤੁਹਾਡੀ ਸਰਕਾਰ ਜਿਹੜੀ ਉਹ ਨਹੀਂ ਬਣਨੀ ਸੀਗੀ।
ਜੀ
ਇਹ ਸਿੱਧੇ ਤੌਰ ਤੇ ਜਿਹੜਾ ਉਹ ਪੋਲੀਟੀਕਲ ਰਿਐਕਸ਼ਨ ਜਿਹੜੇ ਆਉਣਾ ਸ਼ੁਰੂ ਹੋ ਚੁੱਕੇ ਨੇਗੇ। ਲੇਕਿਨ ਇਹ ਜ਼ਰੂਰ ਸਸਪੈਂਸ ਕਿਤੇ ਨਾ ਕਿਤੇ ਅੰਦਾਜ਼ਾ ਹੈਗਾ ਕਿ ਜਦੋਂ ਇਹ ਸਾਹਮਣੇ ਆਏਗਾ ਕਿ ਮਾਲਵਿੰਦਰ ਮਾਲੀ ਨੂੰ ਕਿਹੜੇ ਅਜਿਹੇ ਪੋਸਟ ਦੇ ਉੱਪਰ ਜਿਹੜਾ ਉਹ ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ, ਕਿਹੜਾ ਇਸ ਦਾ ਜਿਹੜਾ ਕਿਸ ਦੇ ਬਿਆਨਾਂ ਦੇ ਉੱਪਰ ਇਹ I T act ਦਾ ਜਿਹੜਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ, ਇਹ ਕਿਤੇ ਨਾ ਕਿਤੇ ਹਾਲੇ ਤੱਕ ਇਹ ਸਸਪੈਂਸ ਬਣਿਆ ਹੋਇਆ ਹੈਗਾ।
ਬਿਲਕੁਲ, ਸਸਪੈਂਸ ਹਲੇ ਬਣਿਆ, ਤਸਵੀਰ ਸਾਫ਼ ਹੋਣ ਨੂੰ ਹਲੇ ਸਮਾਂ ਲੱਗੇਗਾ। ਪਟਿਆਲਾ ਤੋਂ ਮੋਹਾਲੀ ਲੈ ਜਾਇਆ ਗਿਆ, ਜਿਸ ਤਰ੍ਹਾਂ ਦੇ ਨਾਲ ਇੱਥੇ ਜੋ ਸੀਆਈਏ ਸਟਾਫ ਇੱਥੇ ਪਹੁੰਚਿਆ ਉਹ ਕਹਿੰਦੇ ਨਜ਼ਰ ਆਏ ਕਿ ਮੋਹਾਲੀ ਲੈ ਜਾਇਆ ਜਾਏਗਾ, ਲੇਕਿਨ ਹੁਣ ਤੱਕ ਇਸ ਬਾਰੇ ਜੋ ਕੋਈ ਪਰਿਵਾਰਿਕ ਮੈਂਬਰ ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ ਜਾਂ ਸਰਕਾਰ ਵੱਲੋਂ, ਕਿਉਂਕਿ ਇੱਥੇ I T act ਤਹਿਤ ਇਸ ਤਰ੍ਹਾਂ ਦੀ ਗ੍ਰਿਫਤਾਰੀ ਹੋਣਾ, ਕਿਉਂਕਿ ਇਹ ਉਹੀ aam aadmi party, ਆਮ ਆਦਮੀ ਤਾਂ ਹੁਣ ਇਹ ਕਦੋਂ ਦੇ ਖਤਮ ਖਾਸ ਹੋ ਚੁੱਕੇ ਨੇ, ਲੇਕਿਨ ਇਸ ਤਰ੍ਹਾਂ ਦੇ ਆਵਾਜ਼ ਦੱਬਣ ਦੀ ਕੋਸ਼ਿਸ਼ ਔਰ ਕਿਹੜੇ ਮਾਮਲੇ ਦੇ ਵਿੱਚ ਹੋਈ ਹੈ ਕੁਝ ਵੀ ਸਾਫ਼ ਨਾ ਕਰਨਾ ਖਾਸਾ ਹੈਰਾਨ ਕਰਦਾ ਦਮਨ।
ਹਾਂ ਬਿਲਕੁਲ ਰਾਧਾ, ਕਿਉਂਕਿ ਮਾਲਵਿੰਦਰ ਮਾਲੀ ਪੱਤਰਕਾਰਤਾ ਦੇ ਵਿੱਚ ਵੀ ਕਾਫੀ ਪੁਰਾਣੇ ਨੇਗੇ, ਬੜੇ ਸੀਨੀਅਰ ਜਰਨਲਿਸਟ ਵੀ ਮਾਲਵਿੰਦਰ ਮਾਲੀ ਕਹੇ ਜਾਂਦੇ ਨੇਗੇ। ਦੂਸਰੀ ਥਾਂ ਤੇ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਨੇਗੇ ਤੇ ਇੱਕ ਵੱਡੀ ਪੋਸਟ ਹੈ, ਕੋਈ ਛੋਟੀ ਪੋਸਟ ਨਹੀਂ ਹੈਗੀ, ਕਿਉਂਕਿ ਇੱਕ ਵੱਡੇ ਲੀਡਰ ਨੇ ਜੇ ਆਪਣੇ ਨਾਲ ਸਲਾਹਕਾਰ ਲਾਇਆ ਤਾਂ ਉਸਦਾ ਤਜਰਬਾ ਕਿੰਨਾ ਕੁ ਹਾਈ ਹੁੰਦਾ ਇਹ ਇੱਥੋਂ ਹੀ ਜਾਪਦਾ ਹੈਗਾ।
ਜੀ
ਔਰ ਪੰਜਾਬ ਦੀ ਸੱਤਾ ਦੇ ਬਾਰੇ ਚੰਗੀ ਤਰ੍ਹਾਂ ਮਾਲਵਿੰਦਰ ਮਾਲੀ ਜਿਹੜੇ ਨੇ ਉਹ ਜਾਣਦੇ ਨੇਗੇ ਔਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅਕਸਰ ਮਾਲਵਿੰਦਰ ਮਾਲੀ ਬੋਲਦੇ ਹੋਏ ਵੀ ਨਜ਼ਰ ਆਉਂਦੇ ਨੇਗੇ। ਔਰ ਉਸ ਥਾਂ ਤੇ ਇਹ ਡੈਮੋਕ੍ਰੇਸੀ ਦਾ ਇਹ ਘਾਣ ਹੋਣਾ, ਕਿਉਂਕਿ ਇਹ ਸਿੱਧੇ ਤੌਰ ਤੇ ਘਾਣ ਵੀ ਕਿਹਾ ਜਾ ਰਿਹਾ ਹੈ ਕਿ ਇਸ ਤਰੀਕੇ ਨਾਲ ਅਗਰ ਜੋ ਵੀ ਸਰਕਾਰ ਦੇ ਬਾਰੇ ਬੋਲਦਾ ਤਾਂ ਉਸਦੇ ਉੱਪਰ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਮਾਮਲਾ ਦਰਜ ਕੀਤਾ ਜਾਂਦਾ ਹੈ। ਹਾਲਾਂਕਿ ਇਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਵੀ ਸਵਾਲ ਚੱਕੇ ਨੇ, ਇਸ ਨੂੰ ਲੈ ਕੇ ਰਾਜਾ ਵੜਿੰਗ ਜੋ ਕਿ congress ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੇ ਵੀ ਇਹ ਸਵਾਲ ਚੱਕੇ ਨੇ, ਪ੍ਰਤਾਪ ਸਿੰਘ ਬਾਜਵਾ ਇਹ ਸਵਾਲ ਚੱਕਦੇ ਨਜ਼ਰ ਆਉਂਦੇ ਨੇਗੇ, ਭਾਜਪਾ ਇਹ ਸਵਾਲ ਚੱਕਦੀ ਹੈਗੀ ਹੈ। ਤੇ ਸਿੱਧੇ ਤੌਰ ਤੇ ਹੁਣ ਕਹਿ ਸਕਦੇ ਹਾਂ ਕਿ ਇਹ ਮਾਮਲਾ ਹੋਰ ਇੱਕ ਕੜੀ ਜਿਹੜੀ ਇਸ ਦੇ ਵਿੱਚ ਵਧੀ ਹੈ ਜੋ ਮਾਲਵਿੰਦਰ ਮਾਲੀ ਦੇ ਉੱਪਰ ਇਹ ਮਾਮਲਾ ਦਰਜ ਕਰਕੇ ਹੋਈ ਹੈ। ਇਸ ਨੂੰ ਲੈ ਕੇ ਹੁਣ ਹਰ ਇੱਕ ਪਾਰਟੀ ਜਿਹੜਾ ਆਪਣਾ ਪ੍ਰਤੀਕਰਮ ਦੇ ਰਹੀ ਹੈਗੀ ਕਿ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਜੇਕਰ ਇਸੇ ਤਰੀਕੇ ਨਾਲ ਆਵਾਜ਼ਾਂ ਦੱਬੀਆਂ ਜਾਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਲੋਕਤੰਤਰ ਦੀ ਗੱਲ ਨਹੀਂ ਕਰੇਗਾ, ਕੋਈ ਵੀ ਲੋਕਤੰਤਰ ਦੇ ਉਸ ਰਾਹ ਤੇ ਜਾਂ ਉਸ ਖੂਬਸੂਰਤੀ ਦੇ ਵਿੱਚ ਸ਼ਾਮਿਲ ਨਹੀਂ ਹੋਏਗਾ ਜੋ ਖੂਬਸੂਰਤੀ ਸਾਨੂੰ ਲੋਕਤੰਤਰ ਦੀ ਬਖਸ਼ੀ ਗਈ ਹੈਗੀ ਹੈ।
ਬਿਲਕੁਲ, ਜਦੋਂ ਆਪ ਆਪੋਜੀਸ਼ਨ ਸੀ ਤਾਂ ਖੁੱਲ ਕੇ ਵਿਰੋਧੀਆਂ ਤੇ ਨਿਸ਼ਾਨੇ ਸਾਧਦੇ ਸਨ, ਬਿਆਨ ਦਿੰਦੇ ਸਨ, ਇਹੀ ਮੁੱਖ ਮੰਤਰੀ bhagwant mann ਹੁੰਦੇ ਸੀ ਔਰ ਇਹੀ ਉਹਨਾਂ ਦੇ ਪਾਰਟੀ ਦੇ ਆਗੂ।
ਜਦੋਂ
ਲੇਕਿਨ ਅੱਜ ਜਦੋਂ ਆਪ ਸੱਤਾ ਦੇ ਵਿੱਚ ਨੇ ਔਰ ਕਿਸ ਤਰ੍ਹਾਂ ਆਵਾਜ਼ਾਂ ਦਬਾਈਆਂ ਜਾ ਰਹੀਆਂ ਨੇ ਔਰ ਇਹ ਗ੍ਰਿਫਤਾਰੀਆਂ ਇਸ ਤਰ੍ਹਾਂ ਦੀ ਜੋ ਹੋਣਗੀਆਂ, ਯਕੀਨਨ ਸਵਾਲ ਉੱਠਣਗੇ ਔਰ ਵਿਰੋਧੀ ਜਿਹੜਾ ਹੈ ਨਿਸ਼ਾਨਾ ਵੀ ਸਾਧਣਗੇ। ਦਮਨ।
ਹਾਂ ਬਿਲਕੁਲ ਰਾਧਾ, ਕਿਉਂਕਿ ਲਗਾਤਾਰ ਭਾਵੇਂ ਉਹ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿਹੜਾ ਉਹ ਬੋਲਣਾ ਹੋਵੇ ਭਗਵੰਤ ਸਿੰਘ ਮਾਨ ਦੇ ਵੱਲੋਂ, ਉਸ ਤੋਂ ਬਾਅਦ congress ਨੂੰ ਲੈ ਕੇ ਬੋਲਣਾ ਹੋਵੇ, ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਕਾਫੀ ਟਿੱਪਾ ਟਿੱਪਣੀ ਜਿਹੜੀ ਆ ਉਹ ਕਿਤੇ ਨਾ ਕਿਤੇ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤੀ ਗਈ ਸੀਗੀ, ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੀ ਗਈ ਸੀ, ਜਿੱਥੇ ਮਾਮਲਾ ਵੀ ਜਿਹੜਾ ਉਹ ਅਰਵਿੰਦ ਕੇਜਰੀਵਾਲ ਦੇ ਉੱਪਰ ਦਰਜ ਹੋਇਆ ਸੀ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਮਾਫੀ ਵੀ ਮੰਗੀ ਗਈ ਸੀਗੀ।
ਜੀ
ਉਹ ਇਹ ਤਮਾਮ ਮਾਮਲੇ ਸੀਗੇ ਜਦੋਂ ਬਿਨਾਂ ਸੱਤਾ ਤੋਂ aam aadmi party ਦੇ ਲੀਡਰਾਂ ਦੇ ਵੱਲੋਂ ਕਹੇ ਜਾਂਦੇ ਸੀਗੇ। ਤਾਂ ਹੁਣ ਉਹੀ ਮਾਮਲੇ ਜਿਹੜੇ ਹੁਣ ਕਹਿ ਸਕਦੇ ਹਾਂ ਕਿ ਭਖਦੇ ਜਾ ਰਹੇ ਨੇ ਕਿ ਜਿੱਥੇ aam aadmi party ਦੇ ਵੱਲੋਂ ਜਦੋਂ ਇਸ ਤਰੀਕੇ ਜਾਂ ਸੱਤਾ ਦੇ ਵਿੱਚ ਇਸ ਤਰੀਕੇ ਦੇ ਪਰਚੇ ਹੁੰਦੇ ਨੇ ਤਾਂ ਉਹ ਸਰਕਾਰ ਘਿਰਦੀ ਜਾ ਰਹੀ ਹੈਗੀ ਕਿ ਜੇਕਰ ਤੁਹਾਡੇ ਉਸ ਵੇਲੇ ਦੇ ਅਸੀਂ ਮਾਮਲੇ ਦਰਜ ਕਰਨ ਤੇ ਆਉਂਦੇ ਤੇ ਤੁਹਾਡੀ ਸੱਤਾ ਅੱਜ ਜਿਹੜੀ ਉਹ ਪੰਜਾਬ ਦੇ ਵਿੱਚ ਨਹੀਂ ਹੋਣੀ ਸੀਗੀ।
ਜੀ
ਤੁਸੀਂ ਆਪਣੀ ਸੱਤਾ ਭੁੱਲ ਰਹੇ ਹੈਗੇ ਹੋ ਕਿ ਕਿ ਸਾਡੀ ਸੱਤਾ ਵੇਲੇ ਤੁਹਾਨੂੰ ਕਿਸ ਤਰੀਕੇ ਨਾਲ ਬੋਲਣ ਦਿੱਤਾ ਜਾਂਦਾ ਸੀਗਾ। ਇਹ ਸਿੱਧੇ ਤੌਰ ਤੇ ਹਰ ਇੱਕ ਵਿਰੋਧੀ ਧਿਰ ਜਿਹੜੀ ਹੈ ਉਹ ਹੁਣ ਸਵਾਲ ਚੱਕ ਰਹੀ ਹੈ। ਲੇਕਿਨ ਹੁਣ ਇਹ ਵੇਖਣਾ ਹੋਵੇਗਾ ਕਿ ਇਸ ਦੇ ਵਿੱਚ ਕੀ ਤੱਥ ਤੇ ਕੀ ਭੈ ਜਿਹੜੇ ਉਹ ਸਾਹਮਣੇ ਆਉਂਦੇ ਨੇ ਕਿ ਕਿਸ ਤਰੀਕੇ ਨਾਲ ਮਾਲਵਿੰਦਰ ਮਾਲੀ ਨੂੰ ਕਿਉਂਕਿ ਅੱਜ ਅੱਜ ਗ੍ਰਿਫਤਾਰ ਕੀਤਾ ਰਾਤ ਨੂੰ, ਤੇ ਹੁਣ ਕੋਰਟ ਦੇ ਵਿੱਚ ਵੀ ਪੇਸ਼ ਕਰਨਾ ਪਏਗਾ, ਉਸ ਤੋਂ ਬਾਅਦ ਜਾ ਕੇ ਇਹ ਪੂਰੀਆਂ ਜਿਹੜੀਆਂ ਫਾਰਮੈਲਿਟੀਆਂ ਕਿਸ ਤਰੀਕੇ ਦੇ ਨਾਲ ਜਾਂਦੀਆਂ ਨੇ, ਕਿਹੜੇ ਰੁਖ ਦੇ ਵਿੱਚ ਜਾਂਦੀਆਂ ਨੇ, ਉਹ ਜ਼ਰੂਰ ਵੇਖਣ ਵਾਲੀ ਹੋਵੇਗੀ।
ਬਿਲਕੁਲ ਜੀ ਜੀ ਬਹੁਤ ਬਹੁਤ ਸ਼ੁਕਰੀਆ ਦਮਨ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਸਿਆਸੀ ਮਾਹਿਰ ਨੇ ਮਾਲਵਿੰਦਰ ਸਿੰਘ ਮਾਲੀ, ਨਵਜੋਤ ਸਿੱਧੂ ਦੇ ਸਿਆਸੀ ਸਲਾਹਕਾਰ ਵੀ ਰਹਿ ਚੁੱਕੇ ਨੇ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇੱਥੇ ਟੀਮ ਪਹੁੰਚੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹ ਆਪ ਹੈਰਾਨ ਮਾਲਵਿੰਦਰ ਸਿੰਘ ਮਾਲੀ ਰਹਿ ਗਏ ਕਿ ਆਖਿਰ ਕਿਸ ਧਾਰਾ ਦੇ ਤਹਿਤ ਔਰ ਕਿਉਂ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਗ੍ਰਿਫਤਾਰ ਕਰਨ ਲਈ ਟੀਮ ਪਹੁੰਚੀ ਹੈ।